ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕੀ ਮਾਮਲਾ ਹੋ ਗਿਆ?
ਮੈਂ ਜੀ ਉਰੇ ਤੇਲ ਪਾਉਣ ਆਇਆ ਸੀ, ਇਹ ਅੰਕੁਰ ਪੰਪ ਆ ਸਰਹੰਦ ਰੋਡ ਤੇ ਡੀ ਮਾਰਟ ਦੇ ਨਾਲ ਜੀ। ਤੇ ਮੈਂ ਤੇਲ ਪਾਉਣ ਆਇਆ ਉਰੇ, ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ ਤਿੰਨ ਸੌ ਬਾਨਵੇਂ ਲੀਟਰ ਤੇਲ ਪਾ ਤਿਆ ਮੇਰੀ ਗੱਡੀ 'ਚ। ਤੇ ਗੱਡੀ ਕੰਪਨੀ ਤਿੰਨ ਸੌ ਪੈਂਹਠ ਲੀਟਰ ਦੀ ਟੈਂਕੀ ਕਹਿੰਦੀ ਆ, ਤੇ ਚਲੋ ਤਿੰਨ ਸੌ ਪੈਂਹਠ ਦੀ ਤਾਂ ਅੱਸੀ ਪੈ ਜਾਏਗਾ, ਇਹਦੇ ਵਿੱਚ ਪੰਦਰਾਂ ਲੀਟਰ ਫਾਲਤੂ ਪੈ ਜਾਏਗਾ ਜੀ ਪਲਾਸਟਿਕ ਦੇ ਹੋਣ ਕਰਕੇ। ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ। ਇਹ ਕਹਿੰਦੇ ਕਾੜਾ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕੱਢ ਲਓ। ਇਹਨਾਂ ਨੇ ਤੇਲ ਕੱਢਿਆ ਵੀ ਆ, ਕੱਢ ਕੇ ਤਿੰਨ ਸੌ ਅਠਾਨਵੇਂ ਲੀਟਰ ਤੇਲ ਨਿਕਲਿਆ। ਇਹ ਕਹਿੰਦੇ ਵੀ ਸਾਡਾ ਤਿੰਨ ਸੌ ਬਾਨਵੇਂ ਪੂਰਾ ਹੋ ਗਿਆ, ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ। ਮੈਂ ਕਿਹਾ ਮੇਰੀ ਗੱਡੀ ਅੱਠ ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ। ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ, ਸਾਡਾ ਤੇਲ ਪੂਰਾ ਹੋ ਗਿਆ, ਬਾਕੀ ਤੇਰੀ ਗੱਡੀ 'ਚ ਕਿੰਨਾ ਸੀਗਾ। ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀਗੀ। ਗੱਡੀ ਰਿਜ਼ਰਵ ਦੇ ਵਿੱਚ ਵੀ ਪੰਜਾਹ ਤੋਂ ਸੱਠ ਲੀਟਰ ਤੇਲ ਰੱਖਦੀ ਹੈ ਜੀ।
ਕਿਹੜੀ ਗੱਡੀ ਹੈ?
ਟਾਟਾ ਦਾ ਘੋੜਾ ਹੈ ਜੀ, ਪਚਵੰਜਾ ਤੀਹ ਸਿਗਨਾ ਜੀ।
ਕਨਫਰਮ ਹੈ ਵੀ ਤੀਹ ਚਾਲੀ ਲੀਟਰ ਦੀ ਰਿਜ਼ਰਵ?
ਹਾਂਜੀ ਹਾਂਜੀ, ਤੀਹ ਚਾਲੀ ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ।
ਤੇ ਸੈਲਫ ਸੈਲਫ ਕਿੰਨੇ ਚ ਦੀ ਬਚ ਸਕਦੀ ਹੈ?
ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ ਅੱਠ ਲੀਟਰ ਤੇਲ ਪਾਉਣ ਜੀ।
ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ?
ਘੱਟ ਤੋਂ ਘੱਟ ਚਾਰ ਉਂਗਲ ਤੇਲ ਹੋਣਾ ਚਾਹੀਦਾ, ਤੀਹ ਕੁ ਲੀਟਰ, ਤੀਹ ਤੋਂ ਚਾਲੀ ਲੀਟਰ ਦੇ ਵਿੱਚ ਹੋਣਾ ਚਾਹੀਦਾ, ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ।
ਤਾਂ ਵੀਰ ਜੀ, ਕੱਲ ਨੂੰ ਤੁਹਾਡਾ ਮੋਬਾਈਲ ਵੀ ਖੋਇਆ ਗਿਆ ਸੀ, ਉਹ ਵੀ ਮਾਮਲਾ?
ਉਹ ਜੀ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਪੰਪ ਦੀ ਵੀ ਆਹ ਪੰਪ ਆ, ਇੱਥੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚੋਂ। ਮੇਰੇ ਕੋਲ ਵੀਡੀਓ ਮੇਰੇ ਫੋਨ 'ਚ ਹੁਣ ਵੀ ਪਈ ਆ। ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗ ਗਿਆ ਸੀਗਾ ਜੀ। ਖੋਹ ਲਿਆ ਸੀਗਾ ਤੇ ਬਾਅਦ 'ਚ ਵਾਪਸ ਲੈ ਲਿਆ, ਪਰ ਖੋਹ ਲਿਆ ਸੀ ਇੱਕ ਵਾਰੀ ਉਹਨੇ।
ਵੀਡੀਓ ਦੇ ਵਿੱਚ ਸਾਫ਼-ਸਾਫ਼?
ਹਾਂਜੀ ਹਾਂਜੀ, ਸਾਫ਼ ਸਾਫ਼ ਐਨ ਪਤਾ ਲੱਗ ਰਿਹਾ ਜੀ।
ਅੱਛਾ, ਕਿ ਤੁਹਾਡਾ ਮੋਬਾਈਲ ਖੋਹਿਆ?
ਹਾਂਜੀ ਹਾਂਜੀ।
ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਦੀਪਕ ਮਿੱਤਲ ਹੈ ਜੀ ਨਾਮ।
ਅੱਛਾ, ਕੀ ਮਾਮਲਾ ਹੈ ਜੀ? ਤੇ ਪੈਟਰੋਲ ਪੰਪ ਤੇ ਟਿੱਪਰ ਸਵਾਰ ਅ, ਆਪਣੇ ਟਿੱਪਰ ਚਾਲਕ ਪਹੁੰਚੇ ਸੀ, ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ, ਕੀ ਕਹੋਗੇ?
ਜਿਹੜਾ ਦੋਸ਼ ਲਗਾਇਆ ਜੀ ਬਿਲਕੁਲ ਗਲਤ ਆ ਜੀ ਇਹਨਾਂ ਦਾ, ਠੀਕ ਹੈ ਨਾ? ਇਹਨਾਂ ਨੇ ਤੇਲ ਪਵਾਇਆ ਜੀ। ਪਹਿਲਾਂ ਤਾਂ ਕਹਿੰਦਾ ਡਰਾਈਵਰ ਕਹਿੰਦਾ ਵੀ ਤਿੰਨ ਸੌ ਪੈਂਹਠ ਲੀਟਰ ਦੀ ਟੈਂਕੀ ਹੈ ਮੇਰੀ, ਆਪਾਂ ਨੇ ਆਹ ਸਾਡੀ ਮਸ਼ੀਨ ਤੋਂ ਤੇਲ ਪਿਆ ਤਿੰਨ ਸੌ ਬਾਨਵੇਂ ਲੀਟਰ ਜੀ। ਕਹਿੰਦਾ ਪੈਂਹਠ ਲੀਟਰ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੈਨੂੰ ਵਹਿਮ ਆ, ਚਾਹੇ ਮੇਰਾ ਪੈਮਾਨਾ ਚੈੱਕ ਕਰ, ਜੋ ਮਰਜ਼ੀ ਚੈੱਕ ਕਰ ਤੂੰ ਪੰਪ ਦੇ ਉੱਪਰ, ਚਾਹੇ ਟੀਮ ਬੁਲਾ ਲਾ, ਜੋ ਵੀ ਮਤਲਬ ਕਿ ਮੈਂ ਉਹਦੇ ਵਾਲੀ ਆਪਣੀ ਆਉਂਦੀ ਹੈ ਜੀ ਮਿੰਤੀ ਵਾਲੀ, ਚਾਹੇ ਮੇਰਾ ਸੇਲਸ ਅਫਸਰ, ਜੋ ਮਰਜ਼ੀ ਬੁਲਾਓ। ਜੇ ਅਸੀਂ ਤੇਲ ਕੱਢਿਆ ਜੀ, ਚਾਰ ਸੌ ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ। ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ ਦਸ ਪੰਦਰਾਂ ਲੀਟਰ ਤੇਲ ਵਿੱਚ ਪਿਆ ਹੋਊਗਾ। ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ, ਕਿੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ, ਕਰਿੰਦੇ ਨੇ ਤੇਲ ਪਾਇਆ, ਲਵੇ ਡਰਾਈਵਰ ਖੜ ਕੇ ਡਰਾਈਵਰ ਨੇ ਤੇਲ ਪਵਾਇਆ।
ਬਾਈ ਜੀ, ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਖੋਇਆ, ਫਿਰ ਫੋਨ ਕਿਉਂ ਖੋਇਆ?
ਬਾਈ ਜੀ, ਫੋਨ ਤਾਂ ਹੋਇਆ ਕਿ ਜਦੋਂ ਤੇਲ ਪੈਂਦਾ ਲਵੇ, ਠੀਕ ਹੈ ਨਾ, ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ। ਇਹ ਕਿਸੇ ਮਰਜ਼ੀ ਪੰਪ ਵਾਲੇ ਤੋਂ ਪੁੱਛ ਸਕਦੇ ਹੋ, ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ, ਕਿਉਂਕਿ ਜਿਹੜੀ ਅਮ, ਵਿੱਚੋਂ ਮਤਲਬ ਕਿ ਉਹ ਨਿਕਲਦੇ ਨੇਗੇ ਫੋਨ ਦੀਆਂ ਜੀ ਟਾਵਰ ਕਰਕੇ, ਉਹਦੇ ਨਾਲ ਅੱਗ ਲੱਗਣ ਡਰ ਰਹਿੰਦੇ ਪੰਪ ਦੇ ਉੱਪਰ, ਤਾਂ ਫੋਨ ਖੋਇਆ ਗਿਆ ਜੀ ਇਹਦੇ ਵਾਸਤੇ।
ਚਲੋ ਯਾਰ ਚਲੀਏ, ਚਲੋ ਯਾਰ, ਚਲੋ ਚਲੀਏ। ਬਹੁਤ ਮਾੜਾ ਮਾੜੇ ਯਾਰ, ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰ ਆ ਯਾਰ। ਜਾਓ ਤੇਲ ਜਾ ਕੇ, ਜਾਓ ਤੇਲ ਜਾ ਕੇ ਉੱਥੋਂ। ਅਸੀਂ ਚੋਰ ਹੋ ਗਏ ਯਾਰ, ਉਲਟਾ ਸਾਨੂੰ ਹੀ ਚੋਰ ਬਣਾ ਰਹੇ ਨੇ ਹਰੇਕ ਬੰਦਾ ਯਾਰ।
ਦੇਖੋ, ਟਾਟਾ ਦੀ ਗੱਡੀ ਆ, ਤਿੰਨ ਸੌ ਪੈਂਹਠ ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਨੇ ਜੀ।
ਹਾਂ ਰਣਜੀਤ
ਚਲੋ ਦਸ ਪੰਦਰਾਂ ਲੀਟਰ ਫਾਲਤੂ ਪੈ ਜਾਂਦਾ ਪਲਾਸਟਿਕ ਦੀ ਹੋਣ ਕਰਕੇ।
ਹੈ ਆ ਮੇਰੀ ਜੇਬ 'ਚ ਪਈ ਆ ਬੜੀ।
ਤਿੰਨ ਸੌ ਬਾਨਵੇਂ ਲੀਟਰ ਤੇਲ ਪਾਤਾ ਅੰਕੁਰ ਪੰਪ ਵਾਲਿਆਂ ਨੇ। ਇਹ ਦੇਖੋ, ਤੇ ਮਾਲਕ ਨੂੰ ਕਹਿ ਰਹੇ ਕਹਿ ਰਹੇ ਨੇ ਅੱਗੇ ਤੇ ਕਹਿੰਦੇ ਅਸੀਂ ਤਾਂ ਜ਼ੀਰੋ ਚੈੱਕ ਕਰਾਈ ਆ, ਕਹਿੰਦੇ ਤਿੰਨ ਸੌ ਬਾਨਵੇਂ ਹੀ ਪਊਗਾ ਕਹਿੰਦੇ ਘੋੜੇ 'ਚ।
ਪਹਿਲਾਂ ਤਾਂ ਮੇਰੇ ਬੰਦ ਕਰ ਇਹਨੂੰ ਪਹਿਲਾਂ ਵੀਡੀਓ।
ਖੜ ਜਾ ਵੀਰੇ, ਖੜ ਜਾ।
ਕਰਦਾ ਯਾਰ, ਤੂੰ ਮੋਬਾਈਲ ਬੰਦ ਕਰ। ਉਹ ਉਹ ਕਬਾੜੀ।